ਮੁਹਾਵਰੇ। ਕੱਕਾ ਅੱਖਰ ਤੋਂ ਬਣੇ ਮੁਹਾਵਰੇ। ਪਹਿਲਾ ਮੁਹਾਵਰਾ ਹੈ ਕੰਨ ਖੜ੍ਹੇ ਹੋਣਾ, ਚੌਕਸ ਹੋਣਾ। ਪੁਲਿਸ ਦਾ ਨਾਂ ਸੁਣਦਿਆਂ ਹੀ ਜੇਬ ਕਤਰੇ ਦੇ ਕੰਨ ਖੜ੍ਹੇ ਹੋ ਗਏ। ਨੰਬਰ ਦੋ, ਕੰਨ 'ਤੇ ਜੂੰ ਨਾ ਸਰਕਣਾ, ਕਿਸੇ ਗੱਲ ਦਾ ਅਸਰ ਨਾ ਹੋਣਾ। ਕਰਨ ਦੇ ਪਿਤਾ ਜੀ ਨੇ ਉਸ ਨੂੰ ਬਥੇਰਾ ਸਮਝਾਇਆ ਕਿ ਬੁਰੀ ਸੰਗਤ ਛੱਡ ਦੇ, ਪਰ ਉਸ ਦੇ ਕੰਨਾਂ 'ਤੇ ਜੂੰ ਨਾ ਸਰਕੀ। ਨੰਬਰ ਤਿੰਨ, ਕਲਮ ਦਾ ਧਨੀ ਹੋਣਾ, ਚੰਗਾ ਲਿਖਾਰੀ ਹੋਣਾ। ਸੁਜਾਨ ਸਿੰਘ ਕਲਮ ਦਾ ਧਨੀ ਹੈ, ਲੋਕ ਉਸ ਦੀਆਂ ਕਹਾਣੀਆਂ ਬੜੀ ਰੀਝ ਨਾਲ ਪੜ੍ਹਦੇ ਹਨ। ਨੰਬਰ ਚਾਰ, ਕੱਪੜਿਆਂ ਤੋਂ ਬਾਹਰ ਹੋਣਾ, ਬਹੁਤ ਗੁੱਸੇ ਵਿੱਚ ਆਉਣਾ। ਗੋਪਾਲ ਵਿੱਚ ਰਤਾ ਧੀਰਜ ਨਹੀਂ, ਐਵੇਂ ਨਿੱਕੀ ਨਿੱਕੀ ਗੱਲ 'ਤੇ ਕੱਪੜਿਆਂ ਤੋਂ ਬਾਹਰ ਹੋ ਜਾਂਦਾ ਹੈ। ਨੰਬਰ ਪੰਜ, ਕੱਖ ਨਾ ਰਹਿਣਾ, ਕੁਝ ਵੀ ਨਾ ਰਹਿਣਾ। ਚੋਰ ਸੁਰਿੰਦਰ ਦੇ ਘਰ ਐਸਾ ਹੁੰਜਾ ਫੇਰ ਗਏ ਹਨ ਕਿ ਉਸ ਦੇ ਘਰ ਕੱਖ ਵੀ ਨਹੀਂ ਰਿਹਾ। ਨੰਬਰ ਛੇ, ਕੱਖ ਭੰਨ ਕੇ ਦੂਹਰਾ ਨਾ ਕਰਨਾ, ਕੋਈ ਕੰਮ ਨਾ ਕਰਨਾ। ਦਿਨੇਸ਼ ਨੂੰ ਅਵਾਰਾਗਰਦੀ ਦੀ ਐਸੀ ਚੇਟਕ ਲੱਗੀ ਹੈ ਕਿ ਉਹ ਸਾਰਾ ਦਿਨ ਕੱਖ ਭੰਨ ਕੇ ਦੂਹਰਾ ਨਹੀਂ ਕਰਦਾ। ਨੰਬਰ ਸੱਤ, ਕਾਇਆ ਪਲਟ ਦੇਣਾ, ਨਵਾਂ ਨਰੋਇਆ ਕਰ ਦੇਣਾ। ਸਵੇਰ ਦੀ ਸੈਰ ਨੇ ਤਾਂ ਮੇਰੀ ਕਾਇਆ ਪਲਟ ਦਿੱਤੀ ਹੈ, ਮੈਂ ਤਾਂ ਬਿਲਕੁਲ ਮੰਜੇ ਜੋਗਾ ਹੀ ਰਹਿ ਗਿਆ ਸੀ। ਨੰਬਰ ਅੱਠ, ਕਾਂਜੀ ਘੋਲਣਾ, ਸਵਾਦ ਖਰਾਬ ਕਰਨਾ, ਕੰਮ ਖਰਾਬ ਕਰਨਾ। ਪ੍ਰਦੀਪ ਨੇ ਪਾਰਟੀ ਵਿੱਚ ਲੜਾਈ ਕਰਕੇ ਜੋ ਕਾਂਜੀ ਘੋਲੀ, ਉਸ 'ਤੇ ਸਾਰੇ ਲੋਕ ਉੱਠ ਕੇ ਚਲੇ ਗਏ। ਨੰਬਰ ਨੌ, ਕਾਰਜ ਰਾਸ ਕਰਨਾ, ਸਫਲਤਾ ਮਿਲਣੀ। ਮਹਿੰਦਰ, ਪਰਮਾਤਮਾ 'ਤੇ ਵਿਸ਼ਵਾਸ ਰੱਖ, ਤੇਰੇ ਸਾਰੇ ਕਾਰਜ ਰਾਸ ਹੋ ਜਾਣਗੇ। ਨੰਬਰ ਦਸ, ਕੁੱਕੜ ਖੋਹੀ ਕਰਨਾ, ਖੋਹਾ ਖਾਈ ਕਰਨੀ। ਨਿਆਣਿਆਂ ਨੇ ਕੁੱਕੜ ਖੋਹੀ ਕਰਦਿਆਂ ਸਾਰੇ ਬੇਰ ਡੋਲ੍ਹ ਲਏ। ਗਿਆਰਾਂ, ਕੁੜਕੁੜ ਕਰਨਾ, ਗੁੱਸੇ ਵਿੱਚ ਬੋਲਣਾ, ਖਿਝਣਾ। ਰਮੇਸ਼ ਨੂੰ ਜਿਸ ਵੇਲੇ ਵੀ ਕੋਈ ਕੰਮ ਆਖੋ, ਉਹ ਕੁੜਕੁੜ ਕਰਨ ਲੱਗ ਪੈਂਦਾ ਹੈ। ਨੰਬਰ ਬਾਰਾਂ, ਕੋਠੇ ਚੜ੍ਹ ਕੇ ਨੱਚਣਾ, ਬੇਸ਼ਰਮ ਹੋਣਾ। ਪਿਤਾ ਜੀ ਦੀ ਮੌਤ ਪਿੱਛੋਂ ਸੁਸ਼ਮਾ ਨੇ ਅਵਾਰਾਗਰਦੀ ਸ਼ੁਰੂ ਕਰ ਦਿੱਤੀ। ਤੰਗ ਆ ਕੇ ਉਸ ਦੀ ਮਾਂ ਨੇ ਕਿਹਾ, ਤੂੰ ਤਾਂ ਕੋਠੇ ਚੜ੍ਹ ਕੇ ਨੱਚਣ ਲੱਗ ਪਈ ਏਂ, ਕੁਝ ਤਾਂ ਘਰ ਦੀ ਇੱਜ਼ਤ ਦਾ ਖਿਆਲ ਕਰ। ਤੇਰਾਂ, ਕੌਲ ਪਾਲਣਾ, ਇਕਰਾਰ ਪੂਰਾ ਕਰਨਾ। ਕੌਲ ਕਰਦੇ ਤੇ ਬਹੁਤ ਲੋਕ ਨੇ, ਪਰ ਸੂਰਬੀਰ ਉਹ ਹਨ ਜੋ ਕੌਲ ਪਾਲਦੇ ਵੀ ਹਨ। ਚੌਦਾਂ, ਕੰਨਾਂ ਦਾ ਕੱਚਾ ਹੋਣਾ, ਲਾਈ ਲੱਗ ਹੋਣਾ। ਜਸਵੰਤ ਕੰਨਾਂ ਦਾ ਕੱਚਾ ਹੋਣ ਕਰਕੇ ਆਪਣੀ ਤੀਵੀਂ ਦੇ ਆਖੇ ਹੀ ਆਪਣੀ ਬੁੱਢੀ ਮਾਂ ਨਾਲ ਲੜਨ ਲੱਗ ਪੈਂਦਾ ਹੈ। ਪੰਦਰਾਂ, ਕੁਫਰ ਤੋਲਣਾ, ਝੂਠ ਬੋਲਣਾ। ਸੁਰੇਸ਼ ਨੂੰ ਕੁਫਰ ਤੋਲਣ ਦੀ ਆਦਤ ਹੈ, ਇਸੇ ਕਾਰਨ ਸਾਰੇ ਉਸ ਨੂੰ ਨਫ਼ਰਤ ਕਰਦੇ ਹਨ।
ਸੋਲਾਂ। ਕੰਨ ਭਰਨੇ, ਚੁਗਲੀ ਕਰਨੀ। ਪਤਾ ਨਹੀਂ ਰਾਮ ਨੇ ਮੇਰੇ ਵਿਰੁੱਧ ਸ਼ਾਮ ਦੇ ਕੀ ਕੰਨ ਭਰੇ ਹਨ, ਉਹ ਮੇਰੇ ਨਾਲ ਬੋਲਦਾ ਹੀ ਨਹੀਂ। ਸਤਾਰਾਂ। ਕੱਛਾਂ ਵਜਾਉਣੀਆਂ, ਬਹੁਤ ਖੁਸ਼ ਹੋਣਾ। ਪੇਪਰ ਦੇ ਖ਼ਤਮ ਹੋਣ ਤੋਂ ਬਾਅਦ ਵਿਦਿਆਰਥੀ ਕੱਛਾਂ ਵਜਾਉਂਦੇ ਹਨ। ਅਠਾਰਾਂ। ਕੰਨੀਂ ਕਤਰਾਉਣਾ, ਜ਼ਿੰਮੇਵਾਰੀ ਟਾਲਣੀ। ਹਰਮੀਤ ਤਾਂ ਹਰ ਕੰਮ 'ਤੇ ਹੀ ਕੰਨੀਂ ਕਤਰਾਉਂਦਾ ਰਹਿੰਦਾ ਹੈ। ਉੱਨੀ। ਕੌੜੀ ਵੇਲ ਵਾਂਗ ਵਧਣਾ, ਖੂਬ ਤਰੱਕੀ ਕਰਨੀ। ਹਰਪ੍ਰੀਤ ਬੜਾ ਕਿਸਮਤ ਵਾਲਾ ਹੈ, ਉਸਦਾ ਕੰਮ ਤਾਂ ਕੌੜੀ ਵੇਲ ਵਾਂਗ ਵਧ ਰਿਹਾ ਹੈ। ਵੀਹ। ਕੱਖਾਂ ਤੋਂ ਹੌਲਾ ਹੋਣਾ, ਬਹੁਤ ਸ਼ਰਮਸਾਰ ਹੋਣਾ। ਆਪਣੇ ਪੁੱਤਰ ਦੀ ਕਰਤੂਤ ਸੁਣ ਕੇ ਸ਼ਾਮਦਾਸ ਤਾਂ ਕੱਖਾਂ ਤੋਂ ਹੌਲਾ ਕੱਖਾਂ ਤੋਂ ਹੌਲਾ ਹੋ ਗਿਆ। ਇੱਕੀ। ਕਿਸਮਤ ਦਾ ਧਨੀ ਹੋਣਾ, ਖੁਸ਼ਕਿਸਮਤ ਹੋਣਾ। ਰਮਨਦੀਪ ਤਾਂ ਕਿਸਮਤ ਦਾ ਧਨੀ ਵਿਅਕਤੀ ਹੈ, ਉਹ ਹਰ ਕੰਮ ਵਿੱਚ ਸਫਲ ਹੋ ਜਾਂਦਾ ਹੈ। ਬਾਈ। ਕੰਨਾਂ ਨੂੰ ਹੱਥ ਲਾਉਣਾ, ਤੋਬਾ ਕਰਨੀ। ਜਗਜੀਤ ਨੇ ਪੁਲਿਸ ਅੱਗੇ ਕੰਨਾਂ ਨੂੰ ਹੱਥ ਲਾਏ ਅਤੇ ਕਿਹਾ ਕਿ ਹੁਣ ਉਹ ਕਦੇ ਸਕੂਟਰ ਤੇਜ਼ ਨਹੀਂ ਚਲਾਵੇਗਾ। ਤੇਈ। ਕੌੜੇ ਘੁੱਟ ਭਰਨਾ, ਸਬਰ ਕਰਨਾ। ਜੀਵਨ ਵਿੱਚ ਤਰੱਕੀ ਕਰਨ ਲਈ ਕਈ ਵਾਰੀ ਕੌੜੇ ਘੁੱਟ ਭਰਨੇ ਪੈਂਦੇ ਹਨ। ਚੌਵੀ। ਕਲੇਜਾ ਵਿੰਨ੍ਹਿਆ ਜਾਣਾ, ਬਹੁਤ ਦੁੱਖ ਹੋਣਾ। ਅੰਮ੍ਰਿਤ ਦੀ ਜੀਵਨ ਗਾਥਾ ਸੁਣ ਕੇ ਮੇਰਾ ਤਾਂ ਕਲੇਜਾ ਵਿੰਨ੍ਹਿਆ ਗਿਆ। ਪੱਚੀ। ਕੀਤੀ ਕਰਾਈ ਖੂਹ ਵਿੱਚ ਪੈਣੀ, ਸਾਰੀ ਮਿਹਨਤ ਬੇਕਾਰ ਜਾਣੀ। ਸ਼ੀਤਲ ਦੇ ਇਕਲੌਤੇ ਪੁੱਤਰ ਨੇ ਬੁਰੀ ਸੰਗਤ ਵਿੱਚ ਪੈ ਕੇ ਉਸਦੀ ਸਾਰੀ ਕੀਤੀ ਕਰਾਈ ਖੂਹ ਵਿੱਚ ਪਾ ਦਿੱਤੀ। ਛੱਬੀ। ਕੀਤੀ ਜਾਣਨਾ, ਕਿਸੇ ਦੇ ਅਹਿਸਾਨਮੰਦ ਹੋਣਾ। ਰੋਹਿਤ ਦੇ ਚਾਚੇ ਨੇ ਉਸ ਨੂੰ ਪੜ੍ਹਾਇਆ ਲਿਖਾਇਆ ਤੇ ਵੱਡਾ ਅਫ਼ਸਰ ਬਣਾਇਆ ਹੈ, ਇਸ ਲਈ ਉਹ ਉਹਨਾਂ ਦੀ ਕੀਤੀ ਜਾਣਦਾ ਹੈ ਤੇ ਉਹਨਾਂ ਦੀ ਹਰੇਕ ਗੱਲ ਮੰਨਦਾ ਹੈ। ਸਤਾਈ। ਕਠਪੁਤਲੀ ਹੋਣਾ, ਇਸ਼ਾਰੇ 'ਤੇ ਚੱਲਣਾ। ਹਰਨਾਮ ਆਪਣੀ ਪਤਨੀ ਦੇ ਹੱਥਾਂ ਦੀ ਕਠਪੁਤਲੀ ਬਣ ਚੁੱਕਾ ਹੈ, ਹੋਰ ਕਿਸੇ ਦੀ ਨਹੀਂ ਸੁਣਦਾ। ਅਠਾਈ। ਕੁੱਤੇ ਦੀ ਮੌਤ ਮਰਨਾ, ਭੈੜੀ ਮੌਤ ਮਰਨਾ। ਜਿਹੜੇ ਲੋਕ ਮਾੜੇ ਕੰਮ ਕਰਦੇ ਹਨ, ਉਹ ਹਮੇਸ਼ਾ ਕੁੱਤੇ ਦੀ ਮੌਤ ਹੀ ਮਰਦੇ ਹਨ। ਉਨੱਤੀ। ਕੰਨ ਖਾਣੇ, ਰੌਲਾ ਪਾਉਣਾ। ਜਿਸ ਦਿਨ ਬੱਚਿਆਂ ਨੂੰ ਸਕੂਲ ਤੋਂ ਛੁੱਟੀ ਹੁੰਦੀ ਹੈ, ਰੌਲਾ ਪਾ ਪਾ ਕੇ ਕੰਨ ਖਾ ਜਾਂਦੇ ਹਨ। ਤੀਹ। ਕੰਨ ਕਰਨੇ, ਸਬਕ ਦੇਣਾ। ਮੈਂ ਆਪਣੇ ਭਰਾ ਨੂੰ ਕੰਨ ਕਰ ਦਿੱਤੇ ਹਨ ਕਿ ਨਸ਼ੇ ਕਰੇਂਗਾ ਤਾਂ ਜੇਲ੍ਹ ਵਿੱਚ ਰਹੇਂਗਾ। ਇਕੱਤੀ। ਕੰਨ ਵਲੇਟ ਕੇ ਤੁਰ ਜਾਣਾ, ਗੱਲ ਸੁਣੀ ਅਣਸੁਣੀ ਕਰਕੇ ਤੁਰ ਜਾਣਾ। ਮੈਂ ਆਪਣੇ ਭਰਾ ਨੂੰ ਜਦੋਂ ਵੀ ਕੋਈ ਕੰਮ ਕਰਨ ਨੂੰ ਆਖਦਾ ਹਾਂ ਤਾਂ ਉਹ ਕੰਨ ਵਲੇਟ ਕੇ ਤੁਰ ਜਾਂਦਾ ਹੈ। ਬੱਤੀ। ਕੰਨੀਂ ਖੇਸਲ ਮਾਰ ਛੱਡਣਾ, ਕਿਸੇ ਦੀ ਗੱਲ ਦੀ ਕੋਈ ਪਰਵਾਹ ਨਾ ਕਰਨੀ। ਹਰਨੇਸ਼ ਦੀ ਮਾਂ ਉਸ ਨੂੰ ਕੰਮ 'ਤੇ ਜਾਣ ਲਈ ਕਹਿੰਦੀ ਰਹਿੰਦੀ ਹੈ, ਪਰ ਉਹ ਕੰਨੀਂ ਖੇਸਲ ਮਾਰ ਛੱਡਦਾ ਹੈ। ਤੇਤੀ। ਕੱਚਾ ਹੋਣਾ, ਸ਼ਰਮਿੰਦਾ ਹੋਣਾ। ਜਦੋਂ ਉਸਦੀ ਚੋਰੀ ਫੜੀ ਗਈ ਤਾਂ ਸਭ ਦੇ ਸਾਹਮਣੇ ਉਹ ਕੱਚਾ ਜਿਹਾ ਹੋ ਗਿਆ। ਚੌਂਤੀ। ਕੰਨ ਖਿੱਚਣੇ, ਸਜ਼ਾ ਦੇਣੀ। ਜਮਾਤ ਵਿੱਚ ਉੱਚੀ ਉੱਚੀ ਚੀਕਾਂ ਮਾਰਨ 'ਤੇ ਅਧਿਆਪਕ ਨੇ ਸਾਰੀ ਜਮਾਤ ਦੇ ਕੰਨ ਖਿੱਚ ਦਿੱਤੇ।